ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਬਾਰਡਰ ਦੇ ਜ਼ਿਲ੍ਹੇ ਜੋ ਹੜ੍ਹਾਂ ਨਾਲ ਪ੍ਰਭਾਵਿਤ ਸਨ, ਉੱਥੇ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ। ਲੋਕਾਂ ਨੂੰ ਡੇਂਗੂ, ਮਲੇਰੀਆ ਤੇ ਹੋਰ ਗੰਭੀਰ ਬਿਮਾਰੀਆਂ ਤੋਂ ਬਚਾਉਣ ਲਈ ਸਪਰੇਅ ਕੀਤੀ ਜਾ ਰਹੀ ਹੈ। ਆਸ਼ਾ ਵਰਕਰ ਘਰ ਘਰ ਜਾ ਕੇ ਲੋਕਾਂ ਦਾ ਮੁਆਇਨਾ ਕਰ ਰਹੇ ਨੇ। ਉਹਨਾਂ ਕਿਹਾ ਕਿ ਸਾਫ਼ ਸਫਾਈ ਦਾ ਵੀ ਪੂਰਾ ਖਿਆਲ ਰੱਖਿਆ ਜਾ ਰਿਹਾ ਹੈ। ਜੇਕਰ ਕਿਸੇ ਨੂੰ ਸੱਪ ਦੇ ਡੰਗਣ ਦੀ ਸ਼ਿਕਾਇਤ ਹੁੰਦੀ ਹੈ ਤਾਂ ਤੁਰੰਤ ਇੱਕ ਸੌ ਚਾਰ ਹੈਲਪਲਾਈਨ ਨੰਬਰ ਤੇ ਸੰਪਰਕ ਕਰੋ। ਮਰੇ ਹੋਏ ਪਸ਼ੂਆਂ ਨੂੰ ਦਫਨਾਉਣ ਦਾ ਕੰਮ ਵੀ ਜਾਰੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਪੰਜ ਵਿਭਾਗਾਂ ਦੀਆਂ ਟੀਮਾਂ ਲਗਾਤਾਰ ਪਿੰਡਾਂ ਦੇ ਵਿੱਚ ਜੰਗੀ ਪੱਧਰ ਤੇ ਕੰਮ ਕਰ ਰਹੀਆਂ ਨੇ।
ਹੜ੍ਹਾਂ ਦੇ ਰੈਸਕਿਊ ਔਰ ਰਿਲੀਫ ਤੋਂ ਬਾਅਦ ਜੀ, ਜਦੋਂ ਪਹਿਲਾਂ ਤਾਂ ਲੋਕਾਂ ਨੂੰ ਇਹ ਸੀਗਾ ਵੀ ਜਿੱਥੇ ਪਾਣੀ ਬਹੁਤ ਜ਼ਿਆਦਾ ਆ ਗਿਆ ਉੱਥੋਂ ਕੱਢਿਆ ਜਾਵੇ, ਸੁਰੱਖਿਅਤ ਜਗ੍ਹਾ 'ਤੇ ਪਹੁੰਚਾਇਆ ਜਾਵੇ ਔਰ ਉਹਨਾਂ ਨੂੰ ਰਾਸ਼ਨ ਔਰ ਜਿਹੜਾ ਦੂਜਾ ਈਵਨ ਮਵੇਸ਼ੀਆਂ ਵਾਸਤੇ ਚਾਰਾ ਪਹੁੰਚਾਇਆ ਜਾਵੇ। ਉਸ ਫੇਜ਼ ਤੋਂ ਬਾਅਦ ਜਦੋਂ ਹੁਣ ਪਾਣੀ ਘਟਣਾ ਸ਼ੁਰੂ ਹੋਇਆ ਤਾਂ ਇਹਦੇ ਨਾਲ ਨਾਲ ਜਿਹੜੀਆਂ ਚਮੜੀ ਦੇ ਰੋਗ ਔਰ ਡੈਂਗੀ, ਮਲੇਰੀਆ, ਚਿਕਨਗੁਨੀਆ, ਡਾਇਰੀਆ, ਇਹ ਜਿਹੜੇ ਗੰਦੇ ਪਾਣੀ ਨਾਲ ਔਰ ਜਿਹੜੀਆਂ ਮੱਖੀਆਂ ਔਰ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਨਾਂ ਦੀ ਰੋਕਥਾਮ ਵਾਸਤੇ ਜਿਹੜੇ ਖਾਸ ਕਰਕੇ ਜਿਹੜੇ ਬਾਰਡਰ ਦੇ ਜਿਹੜੇ ਸੱਤ ਅੱਠ ਜ਼ਿਲ੍ਹੇ ਹੈਗੇ, ਉਹਨਾਂ ਦੇ ਵਿੱਚ ਤੇਈ ਸੌ ਤਿੰਨ ਪਿੰਡਾਂ ਦੇ ਵਿੱਚ ਇੱਕ ਸਪੈਸ਼ਲ ਜਿਹੜੀ ਹੈਗੀ ਆ ਕੰਪੇਨ ਚਲਾਈ ਜਾ ਰਹੀ ਆ, ਜਿਹਦੇ 'ਚ ਸਾਡੇ ਆਸ਼ਾ worker door to door survey ਕਰਦੇ ਆ, ਮੈਡੀਕਲ ਕੈਂਪ ਲਾਏ ਜਾ ਰਹੇ ਆ। ਜਿੱਥੇ ਜਿੱਥੇ ਪਾਣੀ ਖੜ੍ਹਾ ਹੋਇਆ, ਮੱਛਰ ਪੈਦਾ ਹੋ ਰਿਹਾ, ਉੱਥੇ ਜਿਹੜਾ ਸਪਰੇਅ ਕੀਤਾ ਜਾ ਰਿਹਾ ਔਰ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਫਿਊਮੀਗੇਸ਼ਨ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਮੱਛਰਾਂ ਦੀ ਔਰ ਮੱਖੀਆਂ ਦਾ ਜਿਹੜਾ ਹੈਗਾ ਇਹਨਾਂ ਨੂੰ ਇਹ ਨਹੀਂ ਹੋਣਗੀਆਂ ਤਾਂ ਬਿਮਾਰੀਆਂ ਨਹੀਂ ਹੋਣਗੀਆਂ। ਔਰ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਉਹਨਾਂ ਨੂੰ ਕਲੋਰੀਨ ਦੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ, ਓ ਆਰ ਐਸ ਦੇ ਪੈਕਟ ਦਿੱਤੇ ਜਾ ਰਹੇ ਆ। ਅਤੇ ਇਹ ਸਾਰੀ ਜਿਹੜੀ ਕਾਰਵਾਈ ਹੈ, ਇਹ ਸਿਹਤ ਮਹਿਕਮਾ, ਇਹਦੇ ਨਾਲ ਨਾਲ ਜਿਹੜੇ ਹੈਗੇ ਆ ਜਿਹੜੀ ਤੁਹਾਡੇ ਰੂਰਲ ਡਿਵੈਲਪਮੈਂਟ, ਜਿਹੜਾ ਪੇਂਡੂ ਵਿਕਾਸ ਮਹਿਕਮਾ ਹੈਗਾ, ਇਸੇ ਤਰ੍ਹਾਂ ਜਿਹੜਾ ਸ਼ਹਿਰੀ ਮਹਿਕਮਾ ਹੈਗਾ, ਅਰਬਨ ਲੋਕਲ ਬਾਡੀਜ਼ ਹੈ ਅਤੇ ਵਾਟਰ ਸਪਲਾਈ ਸੈਨੀਟੇਸ਼ਨ ਹੈ, ਜਲ ਸਪਲਾਈ ਅਤੇ ਸੈਨੀਟੇਸ਼ਨ ਦਾ ਜਿਹੜਾ ਮਹਿਕਮਾ ਹੈਗਾ, ਅਤੇ ਜਿਹੜਾ ਐਨੀਮਲ ਹਸਬੈਂਡਰੀ ਪਸ਼ੂ ਪਾਲਣ ਵਿਭਾਗ ਹੈ, ਇਹ ਪੰਜੋਂ ਮਹਿਕਮੇ ਜਿਹੜੇ ਹੈਗੇ ਆ ਮਿਲ ਕੇ ਕਾਰਵਾਈ ਕਰ ਰਹੇ ਆ, ਜਿਹਦੇ ਨਾਲ ਇੱਕ ਤਾਂ ਪਹਿਲਾਂ ਸਾਫ਼ ਸਫਾਈ ਹੋਣੀ ਚਾਹੀਦੀ ਹੈ ਸਾਰੇ ਪਾਸੇ। ਜਿਹੜੇ ਪਸ਼ੂ ਹੜ੍ਹਾਂ ਦੇ ਵਿੱਚ ਮਰ ਗਏ ਹੈਗੇ ਆ, ਉਹਨਾਂ ਦੀ ਡੀਪ ਬਰੀਅਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਉਹਨਾਂ ਨੂੰ ਜਿਹੜੇ ਵੱਡੇ ਡੂੰਘੇ ਟੋਏ ਪੱਟ ਕੇ ਦਬਾਇਆ ਜਾ ਰਿਹਾ ਤਾਂ ਕਿ ਉਹਦੇ ਨਾਲ ਬਿਮਾਰੀਆਂ ਜਿਹੜੀਆਂ ਨਾ ਫੈਲਣ। ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਮੈਡੀਕਲ ਕੈਂਪ ਲਾ ਕੇ ਲੋਕਾਂ ਨੂੰ ਜਿਸ ਤਰ੍ਹਾਂ ਸਕਿਨ ਡਿਜ਼ੀਜ਼ ਹੈ, ਉਹਨਾਂ ਦੀ ਦਵਾਈ ਵੀ ਦਿੱਤੀ ਜਾ ਰਹੀ ਆ, ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਕਿ ਜਦੋਂ ਤੁਸੀਂ ਆਪਣਾ ਸਾਰੇ ਕੰਮ ਦਾ ਘਰ ਦਾ ਨਿਬੇੜ ਕੇ ਪੂਰੇ ਦਿਨ ਦਾ ਕੰਮ ਜਦੋਂ ਤੁਸੀਂ ਘਰ ਜਾਂਦੇ ਹੋ ਤਾਂ ਚੰਗੀ ਤਰ੍ਹਾਂ ਸਾਬਣ ਨਾਲ ਹੱਥ ਮੂੰਹ ਧੋ ਕੇ ਜਾਂ ਇਸ਼ਨਾਨ ਕਰਕੇ ਸਰੀਰ ਨੂੰ ਚੰਗੀ ਤਰ੍ਹਾਂ ਸੁਕਾ ਲਓ, ਤੇਲ ਲਗਾ ਲਓ ਅਤੇ ਜੇ ਬਿਮਾਰੀ ਹੈਗੀ ਆ ਤਾਂ ਸਾਡੇ ਕੋਲੋਂ ਦਵਾਈ ਲੈ ਜਾਓ, ਦਵਾਈ ਲਾ ਲਓ। ਇਸੇ ਤਰ੍ਹਾਂ ਜੇ ਤੁਹਾਡੇ ਆਸੇ-ਪਾਸੇ ਜਿਹੜਾ ਹੈਗਾ ਤੁਹਾਡੇ ਆਪਣਾ ਘਰ ਦੇ ਵਿੱਚ ਤੁਸੀਂ ਧਿਆਨ ਰੱਖਣਾ ਕਿ ਜਿਹੜਾ ਤੁਸੀਂ ਕੂਲਰ ਯੂਜ਼ ਕਰਦੇ ਹੋ ਹਵਾ ਠੰਡੀ ਵਾਸਤੇ, ਜਾਂ ਤੁਹਾਡੀ ਫਰਿੱਜ ਦੀ ਟਰੇਅ ਆ ਜਾਂ ਪੰਛੀਆਂ ਲਈ ਕਟੋਰੇ ਰੱਖਦੇ ਹੋ, ਅਤੇ ਇਸ ਤੋਂ ਸਿਵਾਏ ਕਿਤੇ ਆਸੇ-ਪਾਸੇ ਵੀ ਪਾਣੀ ਖੜ੍ਹਾ ਨਾ ਹੋਵੇ। ਇਹਨਾਂ ਨੂੰ ਸਾਰੇ ਜਿੰਨੇ ਵੀ ਤੁਹਾਡੇ ਬਰਤਨ ਹੈਗੇ ਆ ਉਹਨਾਂ ਨੂੰ ਕਵਰ ਕਰਕੇ ਰੱਖੋ ਤਾਂ ਕਿ ਉਹਨਾਂ 'ਚ ਮੋਸਕੀਟੋ ਦੀ ਬਰੀਡਿੰਗ ਨਾ ਹੋਵੇ। ਅਤੇ ਇਹਦੇ ਨਾਲ ਨਾਲ ਜਿਹੜਾ ਹੈਗਾ ਕਿਤੇ ਵੀ ਪਾਣੀ ਖੜ੍ਹਾ ਸਾਨੂੰ ਸੂਚਨਾ ਦਿੰਦੇ ਹੋ ਤਾਂ ਅਸੀਂ ਜਾ ਕੇ ਸਪਰੇਅ ਕਰਦੇ ਹਾਂ।
ਤੇ ਸਾਡੀ ਆਸ਼ਾ ਵਰਕਰ ਨੇ ਦੋ ਲੱਖ ਤੋਂ ਵੱਧ ਘਰ ਘਰਾਂ ਦਾ ਸਰਵੇ ਕੀਤਾ, ਚਾਰ ਚਾਰ ਹਜ਼ਾਰ ਤੋਂ ਵੱਧ ਘਰਾਂ ਦੇ ਵਿੱਚ ਜਿਹੜਾ ਸਾਨੂੰ ਸੀਗਾ ਉਹ ਡੈਂਗੀ ਦਾ ਲਾਰਵਾ ਮਿਲਿਆ, ਉੱਥੇ ਸਪਰੇਅ ਕੀਤਾ ਗਿਆ। ਇਹ ਇਸ ਤੋਂ ਸਿਵਾਏ ਜੇ ਬਾਈ ਚਾਂਸ ਕਿਸੇ ਨੂੰ ਕੋਈ ਸਨੇਕ ਬਾਈਟ ਹੋ ਜਾਂਦੀ ਹੈ, ਡੌਗ ਬਾਈਟ ਹੋ ਜਾਂਦੀ ਹੈ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ ਜਾਂ ਨੇੜੇ ਦੇ ਹਸਪਤਾਲ 'ਚ ਜਾਓ, ਉੱਥੇ ਜਾ ਕੇ ਪੂਰਾ ਬੰਦੋਬਸਤ ਹੈ ਸਾਡੇ ਕੋਲੇ।
ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਕਾਰਜ ਜੰਗੀ ਪੱਧਰ ਤੇ ਜਾਰੀ ਨੇ। ਬਿਮਾਰੀਆਂ ਦੀ ਰੋਕਥਾਮ ਲਈ ਸਿਹਤ, ਵੈਟਰਨਰੀ ਤੇ ਹੋਰ ਵਿਭਾਗਾਂ ਦਾ ਸਮੁੱਚਾ ਅਮਲਾ ਦਿਨ ਰਾਤ ਜੁਟਿਆ ਹੋਇਆ ਹੈ। ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਪੱਟੀ ਹਲਕੇ ਵਿੱਚ ਸਫਾਈ ਮੁਹਿੰਮ ਦਾ ਆਗਾਜ਼ ਕੀਤਾ। ਉਹਨਾਂ ਕਿਹਾ ਕਿ ਹੜ੍ਹਾਂ ਤੋਂ ਬਾਅਦ ਹਾਲਾਤ ਨੂੰ ਆਮ ਵਾਂਗ ਕਰਨ ਲਈ ਸਫਾਈ ਮੁਹਿੰਮ ਦਾ ਆਗਾਜ਼ ਕੀਤਾ ਗਿਆ ਤਾਂ ਜੋ ਬਿਮਾਰੀਆਂ ਨਾ ਫੈਲਣ। ਉਹਨਾਂ ਕਿਹਾ ਕਿ ਹੜ੍ਹਾਂ ਮੌਕੇ ਰਾਹਤ ਸਮੱਗਰੀ ਭੇਜੀ ਗਈ ਸੀ ਤੇ ਹੁਣ ਹੜ੍ਹਾਂ ਦਾ ਪਾਣੀ ਲੱਥਣ ਤੋਂ ਬਾਅਦ ਸਫਾਈ ਅਭਿਆਨ ਦੇ ਤਹਿਤ ਪਿੰਡਾਂ ਦੇ ਰਸਤਿਆਂ ਤੇ ਹੋਰ ਥਾਵਾਂ ਦੀ ਸਾਫ਼ ਸਫਾਈ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਮਲੇਰੀਆ ਤੇ ਹੋਰ ਬਿਮਾਰੀਆਂ ਦੇ ਖਤਰੇ ਨੂੰ ਵੇਖਦੇ ਹੋਏ ਫੌਗਿੰਗ ਮਸ਼ੀਨਾਂ ਇਲਾਕੇ ਦੇ ਵਿੱਚ ਭੇਜੀਆਂ ਜਾ ਰਹੀਆਂ ਨੇ। ਵੱਡੇ ਪਿੰਡਾਂ ਦੇ ਵਿੱਚ ਇਹ ਮਸ਼ੀਨਾਂ ਲਗਾਤਾਰ ਚਲਾਈਆਂ ਜਾਣਗੀਆਂ ਤੇ ਮੈਡੀਕਲ ਕੈਂਪ ਵੀ ਲਗਾਤਾਰ ਜਾਰੀ ਰਹਿਣਗੇ।
ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਸਾਰਿਆਂ ਨੂੰ, ਪਾਰਟੀ ਵਰਕਰਾਂ ਨੂੰ, ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਰਪੰਚ ਸਾਹਿਬ, ਸਾਡੇ ਵਰਕਰ ਸਾਰਿਆਂ ਨੇ ਰਲ ਮਿਲ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਤੇ ਪਹਿਲਾਂ ਹੜ੍ਹ ਪੀੜਤ ਜਿਹੜੇ ਇਲਾਕੇ ਸਨ ਉੱਥੇ ਕਿਸਾਨਾਂ ਦੀ, ਭਰਾਵਾਂ ਦੀ ਮਦਦ ਕੀਤੀ ਤੇ ਉਹਦੇ ਬਾਅਦ ਹੁਣ ਜਿਵੇਂ ਪਾਣੀ ਲੱਥਦਾ ਪਿਆ ਵਾ ਸਾਡੇ ਇਲਾਕੇ ਦੇ ਵਿੱਚ, ਇੱਥੇ ਪੈਂਦਾ ਸਤਲੁਜ ਤੇ ਬਿਆਸ ਦਰਿਆ, ਤੇ ਜਿੱਥੋਂ ਹਰੀਕੇ ਹੈਡ ਤੋਂ ਡਾਊਨ ਸਟਰੀਮ ਆ ਉਧਰਲੇ ਪਾਸੇ ਅਜੇ ਵੀ ਲਗਭਗ ਕੱਲ ਤੇ ਡੇਢ ਲੱਖ ਕਿਊਸਿਕ ਪਾਣੀ ਚੱਲਦਾ ਪਿਆ ਸੀ, ਅੱਜ ਲੱਗਦਾ ਵੀ ਸੱਠ ਹਜ਼ਾਰ ਕਿਊਸਿਕ ਪਾਣੀ ਰਹਿ ਗਿਆ ਵਾ। ਤੇ ਹੌਲੀ ਹੌਲੀ ਚਲੋ ਪ੍ਰਮਾਤਮਾ ਕਿਰਪਾ ਕਰੂਗਾ, ਪਿੱਛੇ ਬਰਸਾਤ ਬੰਦ ਹੋਵੇ ਤੇ ਪਾਣੀ ਬੰਦ ਹੋਵੇ। ਹੁਣ ਅਸੀਂ ਸਫਾਈ ਅਭਿਆਨ ਤਹਿਤ ਪਿੰਡਾਂ ਦੇ ਰਸਤੇ, ਪਿੰਡਾਂ ਦੇ ਵਿੱਚ ਜਿਹੜੇ ਘਰ ਬਣੇ ਆ ਦਰਿਆ ਵਾਲੇ ਪਾਸੇ, ਉਹਨਾਂ ਦੀ ਸਾਫ਼ ਸਫਾਈ ਕਰਦੇ ਪਏ ਆ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।